ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਸਾਡਾ ਅੱਜ ਦਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਲੋਕਾਂ ਦੇ ਬਾਰੇ ਦੇ ਵਿੱਚ ਹੈ, ਕਿਉਂਕਿ ਅੱਜ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ, ਨਾਗਰਿਕਾਂ ਦੀ ਗੱਲ ਕਰੀਏ, ਸਾਨੂੰ ਨਿੱਜੀ ਜ਼ਿੰਦਗੀ ਜਿਉਣ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਕੀ ਕੀ ਚਾਹੀਦਾ? ਨੰਬਰ 1, ਸਭ ਤੋਂ ਪਹਿਲਾਂ ਸਾਨੂੰ ਘਰ ਦੀ ਜ਼ਰੂਰਤ ਪੈਂਦੀ ਹੈ। ਹਰ ਇੱਕ ਦੇ ਕੋਲ, ਪੰਜਾਬ ਦੇ ਹਰ ਇੱਕ ਨਾਗਰਿਕ ਦੇ ਕੋਲ ਆਪਣਾ ਘਰ ਹੋਣਾ ਚਾਹੀਦਾ, ਜਿਹੜਾ ਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਘਰ ਬਣਾ ਕੇ ਦੇਣਾ, ਕਿਉਂਕਿ ਅਸੀਂ GST ਭਰਦੇ ਹਾਂ, ਇਨਕਮ ਟੈਕਸ ਭਰਦੇ ਹਾਂ, ਹੋਰ ਵੀ ਬਹੁਤ ਸਾਰੇ ਟੈਕਸ ਹਨ ਅਸੀਂ ਭਰਦੇ ਹਾਂ। ਇਸ ਲਈ ਸਾਡਾ ਹੱਕ ਬਣਦਾ ਸਾਨੂੰ ਸਰਕਾਰ ਆਪਣੀ ਜ਼ਿੰਮੇਵਾਰੀ ਤੇ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦੇਵੇ, ਭਾਵੇਂ ਕਿ ਅਸੀਂ ਉਸ ਨੂੰ ਖਰੀਦ ਲਈਏ ਜਾਂ ਅਸੀਂ ਇੰਸਟਾਲਮੈਂਟ 'ਤੇ ਖਰੀਦ ਲਈਏ, ਅਸੀਂ ਕਿਸ਼ਤਾਂ ਭਰ ਸਕੀਏ। ਸਾਨੂੰ ਬਾਜ਼ਾਰ ਦੇ ਵਿੱਚੋਂ ਰੇਤਾ, ਸੀਮੈਂਟ, ਬਜਰੀ, ਇੱਟਾਂ, ਪਲਾਟ ਨਾ ਖਰੀਦਣਾ ਪਵੇ, ਕਿਉਂਕਿ ਇਹਦੇ ਨਾਲ ਬਹੁਤ ਸਾਰਾ ਟਾਈਮ ਵੇਸਟ ਹੁੰਦਾ, ਬਹੁਤ ਸਾਰਾ ਪੈਸਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕਾਂ ਦੇ ਕੋਲ ਕੋਈ ਬਹੁਤਾ ਵਧੀਆ ਇਨਕਮ ਸੋਰਸ ਤਾਂ ਹੈ ਨਹੀਂ ਗਾ ਜਿਹੜਾ ਕਿ ਹਰ ਇੱਕ ਨਾਗਰਿਕ ਆਪਦੀ ਪਸੰਦ ਦਾ ਘਰ ਬਣਾ ਸਕੇ। ਦੂਜੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, 12 18 ਸਾਲ ਤੋਂ ਪਲੱਸ ਦੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਹੈ। ਅਗਲੀ ਗੱਲ, ਲਾਈਫ ਟਾਈਮ ਲਈ ਸਹੂਲਤਾਂ, ਹੈਲਥ ਸਹੂਲਤਾਂ ਫ੍ਰੀ ਮਿਲਣੀਆਂ ਚਾਹੀਦੀਆਂ ਹਨ। ਅਗਲੀ ਗੱਲ, 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਏ ਪੈਨਸ਼ਨ ਮਿਲਣੀ ਚਾਹੀਦੀ ਹੈ। ਮਜ਼ਦੂਰ ਦੀ ਦਿਹਾੜੀ 1600 ਰੁਪਈਆ ਹੋਣੀ ਚਾਹੀਦੀ ਹੈ। ਸਕਿੱਲ ਦੇ ਅਕੋਰਡਿੰਗ ਜਿਹੜੀ ਸੈਲਰੀ ਬਣਦੀ ਆ, 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਣੀ ਚਾਹੀਦੀ ਆ, ਜਿਹਦੇ ਨਾਲ ਸਰਕਾਰ ਘਰ ਘਰ ਬਣਾ ਕੇ ਦੇਵੇ ਅਤੇ ਹਰ ਇੱਕ ਘਰ ਲੈ ਕੇ, ਖਰੀਦ ਕੇ ਉਹਦੀਆਂ ਕਿਸ਼ਤਾਂ ਭਰ ਸਕੇ। ਅਗਲੀ ਗੱਲ, ਪੰਜਾਬ ਦੇ ਵਿੱਚੋਂ GST ਖਤਮ ਕਰਨੀ, ਜਿਹਦੇ ਨਾਲ ਮਹਿੰਗਾਈ ਘਟੂਗੀ।
ਪੰਜਾਬ ਦੇ ਵਿੱਚ
ਇਨਕਮ ਸੋਰਸ ਪੈਦਾ ਕਰਨੇ, ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ, ਜਿਹਦੇ ਵਿੱਚ ਤਾਂ ਜੋ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ,
ਜਿਹਦੇ ਵਿੱਚ
ਜਿਵੇਂ ਕਿ ਬੱਚੇ ਪਲੱਸ 2 ਕਰ ਚੁੱਕੇ ਹਨ ਜਾਂ ਗ੍ਰੈਜੂਏਸ਼ਨ ਕਰ ਚੁੱਕੇ ਹਨ, ਪੋਸਟ ਗ੍ਰੈਜੂਏਸ਼ਨ ਕਰ ਚੁੱਕੇ ਹਨ, ਜਿਵੇਂ ਕਿ ਡਿਪਲੋਮਾ ਡਿਗਰੀ ਕਰ ਚੁੱਕੇ ਹਨ, ਉਹਨਾਂ ਨੂੰ ਸੌਖਿਆਂ ਹੀ ਜੋਬ ਮਿਲ ਸਕੇ। ਸਰਕਾਰ ਨੂੰ ਜੋਬ ਦਾ ਪ੍ਰਬੰਧ ਕਰਨਾ ਚਾਹੀਦਾ।
ਜੋ ਬਿਜ਼ਨਸ
ਕਰਦੇ ਹਨ, ਉਹਨਾਂ ਨੂੰ ਵੀ ਬਿਜ਼ਨਸ ਦੇ ਲਈ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਹਨ।
ਕਿਸਾਨਾਂ ਨੂੰ
ਮੈਨੇਜਮੈਂਟ ਵਿੱਚ ਆ ਕੇ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਕਰਨੀ ਚਾਹੀਦੀ ਹੈ, ਤਾਂ ਜੋ ਜਿੰਸਾਂ ਦੇ ਪ੍ਰੋਡਕਟ ਬਣਾ ਕੇ ਮਾਰਕੀਟ ਦੇ ਵਿੱਚ ਆਪਣੇ ਬਣਾਏ ਹੋਏ ਗਰੋਸਰੀ ਸਟੋਰ 'ਤੇ ਸਪਲਾਈ ਕਰ ਸਕਣ ਅਤੇ ਵਧੀਆ ਇਨਕਮ ਲੈ ਸਕਣ ਅਤੇ ਆਪਣੇ ਆਪ ਨੂੰ ਖੁਸ਼ਹਾਲ ਬਣਾ ਸਕਣ।
ਇਹ ਹਨ
Tringle Party ਦੇ ਏਜੰਡੇ ਜਿਹੜੇ ਕਿ ਅਸੀਂ ਲੋਕਾਂ ਤੱਕ ਲਿਆ ਰਹੇ ਹਾਂ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਇਸ ਲਈ ਅਸੀਂ ਕਹਿੰਦੇ ਹਾਂ ਵੀ ਸਰਕਾਰ ਕਿਸੇ ਦੀ ਵੀ ਆਵੇ, ਹਰ ਇੱਕ ਨੂੰ ਜਿਹੜੀਆਂ ਚਾਰ ਪੰਜ ਮੁੱਢਲੀਆਂ ਸਹੂਲਤਾਂ ਉਹ ਮਿਲਣੀਆਂ ਚਾਹੀਦੀਆਂ ਹਨ। ਆਪਣਾ ਘਰ ਹੋਣਾ ਚਾਹੀਦਾ, 12ਵੀਂ ਤੱਕ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ, ਲਾਈਫ ਟਾਈਮ ਸਹੂਲਤਾਂ ਮਿਲਣੀਆਂ ਚਾਹੀਦੀਆਂ, ਹੈਲਥ ਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਮਜ਼ਦੂਰ ਦੀ ਦਿਹਾੜੀ 1600 ਹੋਣੀ ਚਾਹੀਦੀ ਹੈ, ਸਕਿੱਲ ਦੇ ਅਕੋਰਡਿੰਗ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਣੀ ਚਾਹੀਦੀ ਹੈ। ਬਜ਼ੁਰਗਾਂ ਨੂੰ 20,000 ਮਿਲਣੀ ਚਾਹੀਦੀ ਹੈ।
ਰੁਪਇਆ ਪੈਨਸ਼ਨ ਵਧੇਰੇ ਜਾਣਕਾਰੀ ਲੈਣ
ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਏਜੰਡਿਆਂ ਬਾਰੇ ਅਗਲੀ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।